ਹਰਿਆਣੇ ਦੇ ਆਈਪੀਐਸ ਆਫੀਸਰ ਦੇ ਸੁਸਾਈਡ ਤੋਂ ਬਾਅਦ ਇਸ ਵੇਲੇ ਬਹੁਤ ਕੁਝ ਚੱਲਦਾ ਪਿਆ। ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਇਹਦਾ ਵੀ ਮਤਲਬ ਜਾਣਾਂਗੇ। ਅੱਜ ਰਾਹੁਲ ਗਾਂਧੀ ਵਾਈ ਪੂਰਨ ਕੁਮਾਰ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਨੇ, ਉਸ ਮੁਲਾਕਾਤ ਤੋਂ ਬਾਅਦ ਕੀ ਕੁਝ ਵਾਪਰਿਆ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਪੁਲਿਸ ਪ੍ਰਸ਼ਾਸਨ ਇਸ ਵੇਲੇ ਸਵਾਲਾਂ ਦੇ ਵਿੱਚ ਹੈ। ਡੀਜੀਪੀ ਲੈਵਲ ਦੇ ਅਧਿਕਾਰੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਸੁਸਾਈਡ ਨੋਟ ਦੇ ਵਿੱਚ ਡੀਜੀਪੀ ਦਾ ਨਾਮ ਆ ਜਾਣਾ ਇਹ ਕੋਈ ਛੋਟੀ ਗੱਲ ਨਹੀਂ ਹੈ, ਨਾ ਹੀ ਇਹਨੂੰ ਛੋਟਾ ਹੋ ਕੇ ਵਾਚਣਾ ਚਾਹੀਦਾ। ਮੇਰੇ ਨਾਲ ਇਸ ਵੇਲੇ ਸਰਦਾਰ ਭੁਪਿੰਦਰ ਸਿੰਘ ਗੋਤਰਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਇਸ ਮੈਟਰ ਦੀ ਡੂੰਘਾਈ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਗੋਤਰਾ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਹੈਰਾਨੀ ਦੀ ਗੱਲ ਹੈ, ਆਪਾਂ ਪਹਿਲਾਂ ਵੀ ਇੱਕ ਵਾਰੀ ਡਿਸਕਸ ਕਰ ਚੁੱਕੇ ਹਾਂ, ਵਾਈ ਪੂਰਨ ਕੁਮਾਰ ਸੁਸਾਈਡ ਕੇਸ ਦੇ ਵਿੱਚ ਪਹਿਲੀ ਗੱਲ ਤਾਂ ਡੀਜੀਪੀ ਦਾ ਨਾਮ ਆ ਜਾਣਾ, ਉਸ ਤੋਂ ਬਾਅਦ ਆਈਪੀਐਸ ਲੌਬੀ ਦਾ ਨਾਮ ਆਉਣਾ, ਆਈਏਐਸ ਲੌਬੀ ਦਾ ਨਾਮ ਆਉਣਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਪਰ ਹੁਣ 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 ਇਹ ਵੀ ਤੱਥ ਸਾਹਮਣੇ ਆ ਰਿਹਾ ਕਿ ਡੀਜੀਪੀ ਹਰਿਆਣਾ ਛੁੱਟੀ ਤੇ ਭੇਜ ਦਿੱਤੇ ਗਏ ਆ ਸ਼ਤਰੂਜੀਤ ਕੁਮਾਰ। ਛੁੱਟੀ ਤੇ ਭੇਜਣ ਦਾ ਕੀ ਮਤਲਬ ਹੈ?
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਮੇਰੇ ਸਾਰੇ ਸੱਜਣ ਸੁਣਦੇ ਨੇ। ਗੱਲ ਬੜੀ ਵਧੀਆ ਕੀਤੀ ਤੁਸੀਂ, ਬਹੁਤ ਵਧੀਆ ਗੱਲਬਾਤ ਹੈ। ਗੱਲ ਇਦਾਂ ਹੈ ਕਿ ਦੇਖੋ, ਸੋਚੋ, ਇੱਕ ਡੀਜੀਪੀ ਰੈਂਕ ਦਾ ਬੰਦਾ ਹੋਵੇ, ਅਫਸਰ ਹੋਵੇ, ਸੀਨੀਅਰ ਅਫਸਰ ਹੋਵੇ, ਕਿਉਂਕਿ ਡੀਜੀਪੀ ਸੀਨੀਅਰ ਅਫਸਰ ਹੀ ਬਣੇਗਾ। ਏਡੀਜੀਪੀ ਜਿਹੜਾ ਰੈਂਕ ਉਹ ਬਰਾਬਰ ਡੀਜੀਪੀ ਹੁੰਦਾ ਇੱਕ ਉਹ ਤੇ ਜਿੱਦਾਂ ਕਹਿ ਦਈਏ ਵੀ ਇਹਨੂੰ ਫਿਰ ਸਰਕਾਰਾਂ ਦੀ ਮਰਜ਼ੀ ਵੀ ਜਿਹਨੂੰ ਡੀਜੀਪੀ ਲਾਉਣਾ ਨੂੰ ਡੀਜੀਪੀ ਲਾ ਦਿੰਦੇ, ਜਿਹਨੂੰ ਨਹੀਂ ਲਾਉਣਾ ਨੂੰ ਏਡੀਜੀਪੀ ਰੈਂਕ ਰੱਖ ਲੈਂਦੇ ਨੇ। ਹੁਣ ਇਸ ਗੱਲ ਨੂੰ ਆਪਾਂ ਇੱਧਰ ਲੈ ਜਾਈਏ ਕਿ ਇਸ ਨੂੰ ਹੁਣ ਪੋਲੀਟੀਕਲ ਰੰਗਤ ਦਿੱਤੀ ਜਾ ਰਹੀ ਹੈ ਇਸ ਮੈਟਰ ਨੂੰ, ਕਿਉਂਕਿ ਡੀਜੀਪੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਨਾਲ ਜਿੰਨੇ ਹੋਰ ਅਫਸਰ ਨੇ, ਨੌ ਚੌਦਾਂ ਅਫਸਰ ਟੋਟਲ ਇਨਵੋਲਵ ਨੇ, ਉਹਨਾਂ ਸਾਰਿਆਂ ਨੂੰ ਬੁਲਾਉਣ ਦੀ ਬਚਾਉਣ ਦੀ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ, ਕਿਉਂਕਿ ਪਰਿਵਾਰ ਦੀ ਮੰਗ ਇਹ ਹੈ ਕਿ ਜਿਹੜਾ ਐਫ ਆਈ ਆਰ ਦਰਜ ਹੋਈ ਹੈ ਉਹ ਬਾਈ ਨੇਮ ਹੋਵੇ। ਐਫ ਆਈ ਆਰ ਦੇ ਵਿੱਚ ਇਹਨਾਂ ਨੇ ਲਿਖ ਦਿੱਤਾ ਐਜ਼ ਪਰ ਨੋਟ, ਜਿਹੜਾ ਸੁਸਾਈਡ ਨੋਟ। ਹੁਣ ਐਜ਼ ਪਰ ਨੋਟ ਦੇ ਮੁਤਾਬਕ ਤੇ ਨੋਟ ਕਿਹੜਾ ਲਾਉਂਦੇ ਕਿਹੜਾ ਨਹੀਂ, ਇਕੱਲਾ ਲਿਖ ਦਿੱਤਾ ਐਜ਼ ਪਰ ਨੋਟ। ਉਹਦੇ ਵਿੱਚ ਕਿਹੜਾ ਨੋਟ ਲਾਉਣਾ ਇਹਨਾਂ ਨੇ ਉਹ ਤੇ ਇਹਨਾਂ ਨੂੰ ਪਤਾ, ਇਕੱਲਾ ਉਹ 'ਚ ਐਜ਼ ਪਰ ਨੋਟ ਲਿਖ ਦਿੱਤਾ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਰਕਾਰ ਦਾ ਆਪਾਂ ਕਹਿ ਦਈਏ ਉੱਥੇ ਦੀ ਤਾਂ, ਤੇ ਦੂਜੀ ਗੱਲ ਭਾਈ ਸੀਨੀਅਰ ਅਫਸਰਾਂ ਦਾ ਬਚਾਉਣ ਵਾਸਤੇ ਜ਼ੋਰ ਲੱਗਾ ਹੈ। ਇੱਕ ਆਮ ਬੰਦੇ ਤੇ ਪਰਚਾ ਹੋ ਜੇ, ਆਪਾਂ ਇਸੇ ਨੂੰ ਸੇਮ ਆ ਪੰਜਾਬ ਤੋਂ ਲੈ ਜਾਂਦੇ ਹਾਂ, ਆਮ ਬੰਦੇ ਤੇ ਪਰਚਾ ਹੋ ਜੇ ਨਾ ਕਿ ਥੋੜ੍ਹਾ ਲੋਅਰ ਰੈਂਕ ਤੇ ਆਪਾਂ ਕਹਿ ਦਈਏ ਵੀ ਪੀਪੀਐਸ ਰੈਂਕ ਤੋਂ ਲੈ ਕੇ ਥੱਲੇ ਕਾਂਸਟੇਬਲ ਤੱਕ ਪਰਚਾ ਹੋ ਜੇ ਨਾ, ਉਹਨੂੰ ਮਿੰਟ 'ਚ ਡਿਸਮਿਸ ਕਰਕੇ ਉਹ ਮਾਰ ਦੇਣ। ਉਹ ਦੇਖੋ, ਸੁਸਾਈਡ ਨੋਟ ਲਿਖ ਕੇ ਦੇ ਕੇ ਜਾ ਰਿਹਾ ਬੰਦਾ ਔਰ ਪਰਚਾ ਤੁਸੀਂ ਬਾਈ ਨੇਮ ਨਹੀਂ ਦੇ ਰਹੇ। ਪਰਿਵਾਰ ਦਾ ਇਹੋ ਹੈ, ਪਰਿਵਾਰ ਨੇ ਇਹੋ ਕਰਕੇ ਇਹਨੂੰ ਜਿਹੜਾ ਆਪਣਾ ਪੋਸਟਮਾਰਟਮ ਨਹੀਂ ਹੁੰਦਾ ਕਿ ਬਾਈ ਨੇਮ ਪਰਚਾ ਦਿੱਤਾ ਜਾਵੇ, ਬੰਦੇ ਅਰੈਸਟ ਕੀਤੇ ਜਾਣ, ਬੰਦੇ ਡਿਸਮਿਸ ਕੀਤੇ ਜਾਣ। ਹੁਣ ਇਹ ਸਾਰੀਆਂ ਗੱਲਾਂ ਜੇ ਜੇ ਸਾਡੇ ਪੰਜਾਬ ਦਾ ਸੰਵਿਧਾਨ ਇੱਕ ਹੈ, ਪੁਲਿਸ ਰੂਲ ਇੱਕ ਹੈ, ਸਾਡੀ ਵਰਦੀ ਖਾਕੀ ਵੀ ਇੱਕ ਹੈ, ਤੇ ਇਹਨੂੰ ਫਿਰ ਇੱਕ ਤਰੀਕੇ ਨਾਲ ਹੀ ਚੱਲਣ ਦੇਣਾ ਚਾਹੀਦਾ ਨਾ। ਹੁਣ ਗੱਲ ਇੱਥੇ ਇਹ ਵੀ ਆ ਜਾਂਦਾ, SGPC ਵਾਲੇ ਵੀ ਆ ਜਾਂਦਾ, ਜੇ ਸਾਡਾ ਸੰਵਿਧਾਨ ਲਿਖਣ ਵਾਲੇ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹ ਵੀ ਇਸੇ ਨਾਲ ਰਿਲੇਟਡ ਆ ਜਾਂਦੇ ਨੇ। ਉਹ ਇਹ ਜੇ ਤੁਸੀਂ ਉਹਨਾਂ ਦਾ ਸੰਵਿਧਾਨ ਨਹੀਂ ਮੰਨ ਰਹੇ ਤੇ ਇਹਨਾਂ ਵਿਚਾਰਿਆਂ ਦੀ ਕੌਣ ਸੁਣੇਗਾ?
ਜੇ ਉਹ ਸੀ ਤਾਂ ਇਹ ਵੀ ਉਹ ਨਹੀਂ ਕਿਉਂ? ਮਤਲਬ ਸਾਡੇ ਪੰਜਾਬ ਦੇ ਜਿਹੜੇ ਐਸਸੀ ਬੋਰਡ ਦੇ ਚੇਅਰਮੈਨ ਨੇ, ਗੜੀ ਸਾਹਿਬ ਕੋਲ ਵੀ ਰਿਪੋਰਟ ਆਈ, ਉਹਨਾਂ ਨੇ ਵੀ ਇਹੋ ਲਿਖ ਕੇ ਭੇਜਿਆ ਵੀ ਸਖਤ ਕਾਰਵਾਈ ਹੋਣੀ ਚਾਹੀਦੀ, ਅਸੀਂ ਇਸ ਸਪੋਰਟ 'ਚ ਨਹੀਂ, ਅਸੀਂ ਇਹਦੀ ਸਪੋਰਟ ਨਹੀਂ ਕਰਦੇ। ਔਰ ਗੱਲ ਵੀ ਬਣਦੀ ਹੈ, ਸਾਡੇ ਪੰਜਾਬ ਦੇ ਜਿੰਨੇ ਵੀ ਮੇਰੇ ਨੁਮਾਇੰਦੇ ਸਾਡੇ ਇਸ ਮੈਟਰ ਦੇ ਨਾਲ ਜਾਂ ਐਸਸੀ ਭਾਈਚਾਰੇ ਦੇ ਜੋ ਵੀ ਸੀਨੀਅਰ ਸਾਡੇ ਨੇਤਾ ਨੇ, ਉਹਨਾਂ ਨੂੰ ਵੀ ਆਪਾਂ ਇਹ ਬੇਨਤੀ ਕਰਦੇ ਹਾਂ, ਅਸੀਂ ਖੁਦ ਵੀ ਇਹ ਜਾਵਾਂਗੇ ਉੱਥੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਪ੍ਰੋਟੈਸਟ ਨੂੰ ਆਪਣੇ ਸਟੇਟ ਲੈਵਲ ਤੇ ਨਾ ਰੱਖਿਆ ਜਾਵੇ, ਕਿਉਂਕਿ ਇਹ ਕਿਤੇ ਵੀ ਮੁਸੀਬਤ ਸਾਨੂੰ ਬਣ ਸਕਦੀ ਹੈ। ਜਿੱਦਾਂ ਕਿ ਹੁਣ ਪਰਿਵਾਰ ਨੂੰ ਉੱਥੇ ਬਣੀ ਹੈ, ਸਾਨੂੰ ਉੱਥੇ ਵੀ ਜਾਣਾ ਚਾਹੀਦਾ ਹੈ। ਤੁਸੀਂ ਦੇਖੋ ਕਿ ਰਾਹੁਲ ਗਾਂਧੀ ਇੱਕ ਬਾਹਰੋਂ ਆ ਕੇ, ਦਿੱਲੀ ਦੇ ਵਿੱਚੋਂ ਆ ਕੇ ਜੇ ਉਹਨਾਂ ਯਾਦ ਹੈ, ਸਾਡੇ ਪੰਜਾਬ 'ਚ ਕਿਉਂ ਨਹੀਂ ਯਾਦ? ਠੀਕ ਹੈ ਨਾ? ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਜਾਣਾ ਚਾਹੀਦਾ, ਜੇ ਸਾਡੇ ਡੀਜੀਪੀ ਸਾਹਿਬ ਨੂੰ ਵੀ ਜਾਣਾ ਚਾਹੀਦਾ। ਉਹ ਜੇ ਤੁਸੀਂ ਉੱਥੇ ਕੁਝ ਨਹੀਂ ਕਰਦੇ, ਘੱਟ ਤੋਂ ਘੱਟ ਦੁੱਖ ਤੇ ਉਹਨਾਂ ਨਾਲ ਸਾਂਝਾ ਕਰ ਸਕਦੇ ਹੋ, ਕਿਉਂਕਿ ਉਹ ਵੀ ਆਈਪੀਐਸ ਅਫਸਰ ਹੀ, ਆਫਟਰ ਆਲ ਕਿਤੇ ਪੰਜਾਬ ਵੀ ਤੇ ਆ ਸਕਦਾ ਸੀ। ਮੈਨੂੰ ਅੱਜ ਪਤਾ ਲੱਗਾ ਉਹਨਾਂ ਦਾ ਕੋਈ ਰਿਲੇਟਿਵ ਵੀ ਪੰਜਾਬ 'ਚ ਵਿੱਚ ਸੀਨੀਅਰ ਅਫਸਰ ਹੈ punjab police ਦੇ ਵਿੱਚ।
ਅੱਛਾ,
ਮੈਨੂੰ ਅੱਜ ਹੀ ਕਿਤੋਂ ਪਤਾ ਲੱਗਾ, ਇਹ ਜਿਹੜੇ ਬਾਈ ਪੂਰਨ ਸਿੰਘ ਜੀ ਦਾ, ਉਹਨਾਂ ਦਾ ਵੀ ਕੋਈ ਰਿਲੇਟਿਵ ਵੀ punjab police ਦੇ ਵਿੱਚ, ਮੇਰੇ ਕੋਲ ਕਲੀਅਰ ਨਹੀਂ ਆ, ਪਰ ਮੈਨੂੰ ਇੰਨਾ ਕੁ ਗੱਲ ਪਤਾ ਲੱਗਾ ਵੀ ਹੈਗਾ। ਚਲੋ ਉਹ ਵੀ ਕਲੀਅਰ ਹੋ ਜਾਏਗਾ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਰਿਵਾਰ ਦਾ ਪੂਰਾ ਜ਼ੋਰ ਲੱਗਿਆ ਤੇ ਉਧਰ ਸਿਆਸਤ ਦਾ ਕਹਿ ਦਈਏ ਜਾਂ ਅਫਸਰਾਂ ਦਾ ਕਹਿ ਦਈਏ, ਪੂਰਾ ਜ਼ੋਰ ਲੱਗਿਆ ਪਿਆ ਇਹਨਾਂ ਨੂੰ, ਅਫਸਰਾਂ ਨੂੰ ਬਚਾਉਣ ਵਾਸਤੇ ਤੇ ਇਹ ਕਾਰਵਾਈ ਜਿਹੜੀ ਠੰਡੇ ਬਸਤੇ 'ਚ ਪਾਉਣ ਵਾਸਤੇ। ਪਰ ਮੈਂ ਉਸ ਬੀਬੀ ਨੂੰ, ਉਸ ਭੈਣ ਜੀ ਨੂੰ, ਜਿਹੜੇ ਆਈਏਐਸ ਅਫਸਰ ਨੇ, ਮੈਂ ਉਹਨਾਂ ਨੂੰ ਸਲਾਮ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਇਹ ਕਾਰਵਾਈ ਕਰ ਰਹੇ ਨੇ, ਜਿਹੜੇ ਕਿ ਅਜੇ ਤੱਕ ਉਹਨਾਂ ਨੇ ਡੈੱਡ ਬੋਡੀ ਜਿਹੜਾ ਉਹ ਪੋਸਟਮਾਰਟਮ ਨਹੀਂ ਕਰਾਉਣ ਦਿੱਤਾ। ਹੁਣ ਸਾਡੇ ਪੰਜਾਬ ਦੇ ਵਿੱਚ ਇਹੋ ਸੇਮ ਪਰਚੇ ਆਈਪੀਐਸ ਅਫਸਰਾਂ ਤੇ ਹੋ ਗਏ, ਉਹ ਤੁਰੇ ਫਿਰਦੇ, ਕੋਈ ਗੱਲਬਾਤ ਹੀ ਨਹੀਂ। ਜੇ ਤੁਸੀਂ ਕਹੋਗੇ ਮੈਂ ਨਾਮ ਵੀ ਦੱਸ ਸਕਦਾ ਕਿੰਨੇ ਆ, ਕਿ ਮਤਲਬ ਦੋ ਚਾਰ ਤਾਂ ਮੈਂ ਤੁਹਾਨੂੰ ਸਾਹਮਣੇ ਅੱਗੇ ਵੀ ਕਈ ਵਾਰ ਦੱਸ ਚੁੱਕਾ, ਉਹ ਤੇ ਪਤਾ ਹੀ ਹੈ। ਮੈਂ ਗੱਲ ਕਰਦਾ ਵੀ ਧੱਕਾ ਇੰਨਾ ਹੁੰਦਾ, ਉਹਨਾਂ ਦੇ ਪਰਚਾ ਆਏ, ਉਹ ਬਚੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਥੱਲੇ ਵਾਲੇ ਮੁਲਾਜ਼ਮ ਤੇ ਪਰਚਾ ਹੋਏ, ਮਿੰਟ ਕੋ ਮਿੰਟ ਲਾਉਂਦੇ ਡਿਸਮਿਸ, ਪਰਚਾ ਦਿਓ ਡਿਸਮਿਸ, ਜਦੋਂ ਕਿ ਇਨਕੁਆਇਰੀ ਕੋਈ ਬਣਦੀ ਨਹੀਂ। ਜਦੋਂ ਕਿ ਸੰਵਿਧਾਨ ਤਿੰਨ ਸੌ ਗਿਆਰਾਂ ਦੋ ਕਹਿੰਦਾ ਵਿਦਆਊਟ ਇਨਕੁਆਇਰੀ ਤੁਸੀਂ ਕਿਸੇ ਨੂੰ ਡਿਸਮਿਸ ਨਹੀਂ ਕਰ ਸਕਦੇ। ਹੁਣ ਉਹਨਾਂ ਦੀ ਇਨਕੁਆਇਰੀ ਦੇ ਵਿੱਚ ਸਾਰਾ ਕੁਝ ਆਉਂਦਾ, ਤੁਸੀਂ ਇਨਕੁਆਇਰੀ ਬਣਾ ਲਓ। ਚਲੋ ਇਨਕੁਆਇਰੀ ਇੱਕ ਸਿੱਟ ਬਣਾਈ, ਉਹ ਮੈਨੂੰ ਪਤਾ ਲੱਗਾ ਸਿੱਟ ਬਣਾ ਕੇ ਕੈਂਸਲ ਵੀ ਕਰ ਦਿੱਤੀ ਹੈ। ਇਹ ਸਾਰੀਆਂ ਗੱਲਾਂ ਇਹ ਮਤਲਬ ਇਹੋ ਕਾਰਨ ਹੈ ਕਿ ਬਚਾਉਣ ਦੀ ਕੋਸ਼ਿਸ਼ ਪੂਰੀ ਹੈ, ਪਰ ਆਪਾਂ ਇਸ ਨਾਲ ਸਹਿਮਤ ਨਹੀਂ। ਆਪਾਂ ਉਹਨਾਂ ਦੇ ਨਾਲ ਪੂਰੇ ਪਰਿਵਾਰ ਦੇ ਨਾਲ ਖੜਾਂਗੇ ਜਾ ਕੇ, ਕਿਉਂਕਿ ਜੋ ਧੱਕਾ ਉਹਨਾਂ ਨਾਲ ਹੋ ਰਿਹਾ, ਸਾਡੇ ਨਾਲ ਖੁਦ ਨਾਲ ਹੋਇਆ ਧੱਕਾ, ਠੀਕ ਹੈ ਨਾ? ਕਿਉਂਕਿ ਉਹਦੇ ਧੱਕੇ ਦੇ ਸੰਬੰਧ ਦੇ ਵਿੱਚ ਅਸੀਂ ਐਸਸੀ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ, ਮੇਰੀ ਗੱਲ ਵੀ ਹੋਈ, ਆਪਾਂ ਉਹਨਾਂ ਨੂੰ ਮਿਲਾਂਗੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ ਐਸਸੀ ਬੋਰਡ ਜਿਹੜੇ ਮੁਲਾਜ਼ਮ ਨੇ ਉਹਨਾਂ ਨਾਲ ਧੱਕਾ ਹੋਇਆ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਐਸਸੀ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਵੀ ਗੜੀ ਸਾਹਿਬ ਨੂੰ ਮਿਲ ਕੇ, ਜਿਹੜੇ ਚੇਅਰਮੈਨ ਸਾਡੇ ਪੰਜਾਬ ਦੇ, ਜਿੰਨਾ ਵੀ ਐਸਸੀ ਭਾਈਚਾਰੇ ਨਾਲ ਧੱਕਾ ਹੋਇਆ, ਅਸੀਂ ਇਕੱਠੇ ਹੋ ਕੇ ਮਿਲਾਂਗੇ ਉਹਨਾਂ ਨਾਲ। ਸਾਡੇ ਪੁਲਿਸ ਮੁਲਾਜ਼ਮਾਂ ਨੇ ਜਿਹੜੀਆਂ ਵੀ ਡਿਮਾਂਡਸ ਨੇ ਐਸਸੀ ਭਾਈਚਾਰੇ ਦੀਆਂ, ਉਹ ਆਪਾਂ ਉਹਨਾਂ ਕੋਲ ਰੱਖੀਆਂ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਮੇਰੇ ਕੋਲ ਤੁਸੀਂ ਆ ਜਾਓ, ਬੈਠ ਕੇ ਗੱਲ ਕਰ ਲੈਂਦੇ ਹਾਂ, ਜਿਹੜਾ ਹੱਲ ਹੋਇਆ ਆਪਾਂ ਸੀਐਮ ਸਾਹਿਬ ਕੋਲ ਮਿਲ ਕੇ ਤੁਹਾਡਾ ਹੱਲ ਕਰਾ ਦਾਂਗੇ, ਅਸੀਂ ਜਾਵਾਂਗੇ। ਅਸੀਂ ਇਹ ਗੱਲ ਕਰਦੇ ਹਾਂ ਕਿ ਸਾਡੇ ਨਾਲ ਜਿਹੜਾ ਵੀ ਧੱਕਾ ਹੁੰਦਾ ਹੈ ਜਾਂ ਕਿਤੇ ਵੀ ਕਿਸੇ ਅਫਸਰ ਨਾਲ ਵੀ ਧੱਕਾ ਹੁੰਦਾ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ। ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦਾ ਮਤਲਬ ਇਹੋ ਸੀ ਕਿ ਪਰਿਵਾਰ ਕੋਈ ਵੀ ਹੋਵੇ, ਧੱਕਾ ਹੋਵੇ, ਅਸੀਂ ਉਹ ਪਰਿਵਾਰ ਦੇ ਨਾਲ ਖੜ੍ਹੇ ਹਾਂ। ਇਹ ਗੱਲਾਂ ਅਸੀਂ ਕਰਦੇ ਹਾਂ ਤੇ ਇਹ ਚਾਹੁੰਦੇ ਹਾਂ, ਸਰਕਾਰ ਕੋਲੋਂ ਚਾਹੁੰਦੇ ਹਾਂ, ਆਪਣੀ ਸਰਕਾਰ ਨੂੰ ਵੀ ਚਾਹੁੰਦੇ ਹਾਂ ਕਿ ਉਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ।
ਮਲਹੋਤਰਾ ਸਾਹਿਬ, ਮੈਂ ਕੁਝ ਨਾ ਨੁਕਤੇ ਸਮਝਣਾ ਚਾਹੁੰਦਾ। ਜਿਵੇਂ ਤੁਸੀਂ ਗੱਲ ਕਰਦੇ ਸੀਗੇ ਕਿ ਐਫ ਆਈ ਆਰ ਦੇ ਵਿੱਚ ਬਾਈ ਨੇਮ ਨਾਮ ਆਉਣਾ ਚਾਹੀਦਾ ਸੀਗਾ, ਪਰ ਐਜ਼ ਪਰ ਨੋਟ ਨਾਮ ਆਇਆ। ਪਰ ਪੁਲਿਸ ਦੇ ਕੋਲ ਜਾਂ ਕਿਸੇ ਦੇ ਕੋਲ ਵੀ ਇਸ ਵੇਲੇ ਉਹ ਨੋਟ ਹੀ ਹੈ ਜਿਹੜਾ ਸੁਸਾਈਡ ਨੋਟ ਹੈ, ਤਾਂ ਉਹਦੇ ਵਿੱਚ ਉਹ ਨਾਮ ਲਿਖਿਆ, ਤੇ ਇਹਦੇ ਵਿੱਚ ਕੁਝ ਗਲਤ ਵੀ ਨਹੀਂ ਹੈ ਜੇ ਐਂ ਲਿਖ ਦਿੱਤਾ ਜਾਵੇ ਕਿ ਐਜ਼ ਪਰ ਨੋਟ ਕਿ ਵਾਈ ਪੂਰਨ ਨੇ ਇਹਨਾਂ ਦੇ ਉੱਤੇ ਇਲਜ਼ਾਮ ਲਾਏ ਹੈ, ਲਿਖਿਆ ਜਾ ਸਕਦਾ
ਮੈਂ ਤੁਹਾਡੇ ਨਾਲ ਸਹਿਮਤ ਹਾਂ। ਲਿਖਿਆ ਐਜ਼ ਪਰ ਨੋਟ, ਕਿਹੜਾ ਨੋਟ ਕਿੱਥੇ ਲਿਖਿਆ?
ਸੁਸਾਈਡ ਨੋਟ ਜਿਹੜਾ
ਸੂਸ ਐਜ਼ ਪਰ ਨੋਟ ਕੱਲਾ ਲਿਖਿਆ ਐਫ ਆਈ ਆਰ ਵਿੱਚ। ਤੁਹਾਨੂੰ F I R as per note ਲਿਖਿਆ, ਨੋਟ ਕੋਈ ਵੀ ਹੋ ਸਕਦਾ, ਨੋਟ ਕੋਈ ਵੀ ਹੋ ਸਕਦਾ।
ਅੱਛਾ,
ਨੋਟ ਦਾ ਕੀ, ਸਾਡੇ ਐਫ ਆਈ ਆਰ ਦਰਜ ਕਰ ਰਹੇ, ਮਿਸਲ ਤਿਆਰ ਕਰਕੇ ਨੋਟ ਖਿੱਚ ਕੇ ਦੂਜਾ ਨੋਟ ਲਾ ਦੇਗਾ, ਕੀ ਕਰ ਲਊਗਾ ਕੋਈ? ਅਗਲਿਆਂ ਨੂੰ ਤਾਂ ਕਹਿਤਾ ਤੁਸੀਂ ਜੀ as per note F I R ਕਰਤੀ ਸਾਰਾ ਕੁਛ, ਉਹ ਨੋਟ ਕੱਢ ਕੇ ਦੂਜਾ ਨੋਟ ਲਾ ਦਿਓ, ਪਰਿਵਾਰ ਕੋਈ ਨਿਆਣਾ ਨਹੀਂ।
ਨਹੀਂ, ਪਰ ਪਰ ਕਾਨੂੰਨ ਕੀ ਉਸ ਸੁਸਾਈਡ ਨੋਟ ਨੂੰ ਫਿਰ ਕੁਝ ਨਹੀਂ ਮੰਨਦਾ?
ਮੈਂ ਤਾਂ ਕਹਿੰਦਾ ਸੁਸਾਈਡ ਨੋਟ ਦੇ ਵਿੱਚ ਜੋ ਲਿਖਿਆ ਉਹਦੇ ਮੁਤਾਬਕ ਜੇ ਐਫ ਆਈ ਆਰ ਦੇ ਵਿੱਚ ਉਹਨਾਂ ਬੰਦਿਆਂ ਦੇ ਨਾਂ ਪਾਤੇ ਜਾਣ ਤੇ ਕੀ ਗੱਲ? ਇੱਕ ਇੱਥੇ ਛੋਟਾ ਮੋਟਾ ਪਰਚਾ ਹੈ ਨਾ, ਸਮੇਤ ਉਹਨਾਂ ਦੇ ਪਰਿਵਾਰ ਦਾ ਹੀ ਲਿਖਿਆ, ਫਲਾਣਾ ਸਿੰਘ ਸਨ ਆਫ ਆਹ ਸਿੰਘ, ਉਹਦੇ ਦਾਦੇ ਪੜਦਾਦੇ ਦਾ ਨਾਮ ਹੀ ਲਿਖਿਆ ਹੁੰਦਾ, ਐਡਰੈਸ ਤੱਕ ਲਿਖਿਆ ਹੁੰਦਾ। ਕੀ ਇਹਦੇ ਵਿੱਚ ਇੰਨਾ ਕੁਝ ਲਿਖਣ ਤੇ ਕੋਈ ਉਹਨਾਂ ਕੋਲ ਪੈਨ 'ਚ ਸਿਆਹੀ ਮੁੱਕ ਗਈ ਜਾਂ ਕੋਈ ਕਾਗਜ਼ ਮੁੱਕ ਗਿਆ ਸੀ? ਇਹ ਕਿਉਂ ਨਹੀਂ ਲਿਖਿਆ ਗਿਆ? ਜੇ ਪਰਿਵਾਰ ਇਸ ਚੀਜ਼ ਦੀ ਡਿਮਾਂਡ ਕਰਦਾ ਹੈ ਕਿ ਬਾਈ ਨੇਮ ਪਰਚਾ ਦਿਓ ਤੁਸੀਂ, ਜੇ ਐਜ਼ ਪਰ ਨੋਟ ਮੁਤਾਬਕ ਤੁਸੀਂ ਜਿੰਨੇ ਅਫਸਰਾਂ ਦੇ ਨਾਂ ਨੇ ਦਿਓ, ਉਸ ਤੋਂ ਬਾਅਦ ਤੁਸੀਂ ਇਨਕੁਆਇਰੀ ਕਰ ਲਓ ਕਿ ਕੀ ਗੱਲਬਾਤ। ਜੇ ਤੁਹਾਨੂੰ ਇਹ ਸ਼ੱਕ ਪੈਂਦਾ ਵੀ ਆਹ ਗੱਲ, ਤੁਸੀਂ ਇਨਕੁਆਇਰੀ ਕਰ ਲਓ, ਜੋ ਬਣਦੀ ਇਨਕੁਆਇਰੀ ਕਰ ਲਓ ਉਹਦੇ ਮੁਤਾਬਕ ਦੇਖੋ। ਜਦੋਂ ਪਰਚਾ ਤੁਸੀਂ ਦੇਤਾ, ਪਰਚਾ ਦੇਣ ਤੋਂ ਬਾਅਦ ਤੁਸੀਂ ਇੱਕ ਮਹੀਨੇ ਲਈ ਡੀਜੀਪੀ ਹੋਰ ਲਾਤਾ। ਉਹ ਤੁਸੀਂ ਮਹੀਨੇ ਲਈ, ਮੇਰੇ ਹਿਸਾਬ ਨਾਲ ਤੇ ਮਹੀਨੇ ਲਈ ਡੀਜੀਪੀ ਲਾਉਣ ਦਾ ਇਹ ਕਾਰਨ ਹੋਇਆ ਕਿ ਮਹੀਨੇ ਇੱਕ ਦੇ ਵਿੱਚ ਪਰਿਵਾਰ ਠੰਡਾ ਹੋ ਜਾਊਗਾ, ਇਸ ਡੀਜੀਪੀ ਨੂੰ ਛੁੱਟੀ ਭੇਜ ਦਿੰਦੇ ਆ, ਨਵਾਂ ਡੀਜੀਪੀ ਫੇਰ ਲਾਉਣ ਦੀ ਬਜਾਏ ਇਸੇ ਡੀਜੀਪੀ ਨੂੰ ਫੇਰ ਨਿਯੁਕਤ ਕਰ ਦਾਂਗੇ। ਇਹਦਾ ਮਤਲਬ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਇਹਨਾਂ ਨੂੰ ਬਚਾਉਣ ਤੇ।
ਮਤਲਬ ਓਮ ਪ੍ਰਕਾਸ਼ ਸਿੰਘ ਜਿਹੜੇ ਜਿਹੜੇ ਹੁਣ ਮੈਨੂੰ ਲੱਗਦਾ ਇਸੇ ਸਾਲ ਇਕੱਤੀ ਤਰੀਕ ਨੂੰ ਦਸੰਬਰ ਨੂੰ ਉਹ ਰਿਟਾਇਰ ਵੀ ਹੁੰਦੇ ਪਏ ਆ, ਇਹ ਇਹੀ ਮਨਸ਼ਾ ਤਾਂ ਨਹੀਂ ਕਿਤੇ ਮਾਮਲਾ ਠੰਡਾ ਹੀ ਪੈ ਜਾਊ?
ਮੈਂ ਇਹ ਤੁਹਾਨੂੰ ਕਹਿ ਕੇ ਹਟਿਆ ਵੀ ਮਹੀਨੇ ਵਾਸਤੇ ਉਹਨਾਂ ਨੂੰ ਛੁੱਟੀ ਭੇਜ ਦੇਣਾ, ਮਹੀਨੇ ਵਾਸਤੇ ਇਹਨਾਂ ਨੂੰ ਲਾਤਾ ਨਾ, ਛੁੱਟੀ ਵਾਪਸੀ ਫਿਰ ਡੀਜੀਪੀ ਉਹ।
ਇਹ ਇੱਕ ਇਹ ਛੁੱਟੀ ਉਵੇਂ ਦੀ ਛੁੱਟੀ ਤਾਂ ਨਹੀਂ ਕਿ ਜੇ ਇਹ ਛੁੱਟੀ ਫਰਾਰੀ 'ਚ ਕਨਵਰਟ ਹੋ ਜਾਵੇ? ਰਾਜੀਤ ਵੀ ਫਰਾਰ ਚੱਲਦੇ ਪਏ ਇਸ ਵੇਲੇ, ਇਹ ਵੀ ਨਹੀਂ ਭੁੱਲਣਾ ਚਾਹੀਦਾ।
ਮੈਂ ਉਹੀ ਕਹਿੰਦਾ ਵੀ ਇਹ ਸਰਕਾਰ ਜਦੋਂ ਮਦਦ ਕਰਨ ਤੇ ਆਦੇ ਪਏ ਹਰ ਤਰੀਕੇ ਨਾਲ ਮਦਦ ਕੀਤੀ ਜਾਂਦੀ ਹੈ, ਤੇ ਜੇ ਨਹੀਂ ਕਿਸੇ ਦੀ ਕਰਨੀ ਤੇ ਫਿਰ ਕੋਈ ਵੀ ਤਰੀਕਾ ਨਹੀਂ ਮਦਦ ਕਰਨ ਦਾ। ਜਿਸ ਤਰ੍ਹਾਂ ਕਰ ਰਹੀ ਹੈ ਸਰਕਾਰਾਂ, ਦੇਖੋ ਹੁਣ ਛੁੱਟੀ ਭੇਜ ਦਿੱਤਾ, ਹੁਣ ਕਿਹੜੀ ਛੁੱਟੀ ਭੇਜਿਆ ਸਰਕਾਰ ਨੂੰ ਪਤਾ ਜਾਂ ਜਿਹੜਾ ਛੁੱਟੀ ਗਿਆ ਉਹਨੂੰ ਪਤਾ ਵੀ ਮੈਂ ਹੁਣ ਕਿਹੜੀ ਛੁੱਟੀ ਗਿਆ। ਮੈਂ ਤਾਂ ਇਹੋ ਗੱਲ ਕਹਾਂਗਾ ਵੀ ਇਹ ਛੁੱਟੀ ਉਹਨੂੰ ਬਚਾਉਣ ਵਾਲੀ ਛੁੱਟੀ ਕਿਹਾ ਜਾਂਦਾ ਆਪਾਂ, ਠੀਕ ਹੈ ਨਾ? ਕਿਉਂਕਿ ਇੱਕ ਆਮ ਬੰਦੇ ਤੇ ਪਰਚਾ ਦਰਜ ਹੋਵੇ ਨਾ, ਮੈਂ ਕਹਿੰਦਾ ਉਹਨੂੰ ਅਰੈਸਟ ਕਰਨਾ, ਸਾਰਾ ਪਰਿਵਾਰ ਟੱਬਰ ਉਹਦਾ ਤੱਕ ਫੜ ਕੇ ਬੰਨ੍ਹ ਕੇ ਲਿਆ ਕੇ ਥਾਣੇ ਬਿਠਾਉਂਦਾ ਵੀ ਲਿਆ ਬੰਦਾ ਪੇਸ਼ ਕਰੋ। ਅਗਲੇ ਪੇਸ਼ ਕਰਦੇ ਬੰਦਾ, ਲਿਆਓ ਜੀ ਬੰਦਾ, ਅਸੀਂ ਸਾਰਾ ਪਰਿਵਾਰ ਥਾਣੇ ਕੇ ਬਹਿਣਾ, ਅਸੀਂ ਲਿਆ ਕੇ ਬੰਦਾ ਪੇਸ਼ ਕਰ ਦਿੰਦੇ ਹਾਂ।
ਚਲੋ ਇਹ ਜੇ ਇਹੋ ਜਿਹੀ ਗੱਲ ਨਹੀਂ, ਘੱਟ ਤੋਂ ਘੱਟ ਇਨਕੁਆਇਰੀ ਕਰਕੇ ਤਾਂ ਬੰਦਾ ਤੇ ਲਿਆਓ ਨਾ। ਜੇ ਅਗਲੇ ਕਹਿੰਦੇ ਅਰੈਸਟ ਪਾਓ ਤਾਂ ਅਰੈਸਟ ਤੇ ਪਾਉਣੀ ਪੈਣੀ, ਕਿਉਂਕਿ ਅੱਜ ਹਰਿਆਣਾ ਦਾ ਕੱਲ੍ਹ ਨੂੰ ਇਹ ਨਾ ਕੋਈ ਕਵੇ ਕਿ ਸਾਰੇ ਪਾਸੇ ਮਾਹੌਲ ਖਰਾਬ ਹੋਇਆ। ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਜੇ ਉਹ ਪਰਿਵਾਰ ਦੀ ਮੰਗ ਹੈ, ਚਾਹੇ ਤੁਸੀਂ ਆਪ ਵਿੱਚ ਆ ਕੇ, ਸਰਕਾਰ ਤੁਹਾਡੀ ਹੈ ਉੱਥੇ ਦੀ, ਤੁਸੀਂ ਆਪ ਵੀ ਵਿੱਚ ਆ ਕੇ ਗੱਲ ਕਹਿ ਸਕਦੇ ਹੋ ਕਿ ਇਸ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ। ਪਰ ਇਸ ਕਮਿਸ਼ਨ ਦੇ ਵਿੱਚ ਗੱਲ ਤੇ ਫਿਰ ਇੱਥੇ ਇੱਕ ਹੋਰ ਵੀ ਅੜਦੀ ਆ ਕੇ ਨਾ ਕਿ ਜੇ ਐਸਸੀ ਬੀਸੀ ਕਮਿਸ਼ਨ ਦੀਆਂ ਆਪਾਂ ਸੀਟਾਂ ਦਾ ਹੀ ਲਾ ਲਈਏ, ਐਸਸੀ ਜੇ ਆਪਾਂ ਐਸਸੀ ਦੀਆਂ ਆਪਾਂ ਪੈਂਤੀ ਸੈਂਤੀ ਪਰਸੈਂਟ ਜਿੰਨੀਆਂ ਵੀ ਸੀਟਾਂ ਬਣਦੀਆਂ, ਕਦੀ ਤੁਸੀਂ ਇਸ ਗੱਲ ਬਾਰੇ ਪੰਜਾਬ ਤੇ ਆਪਾਂ ਸੁੱਟ ਲੈਂਦੇ ਹਾਂ, ਕਦੀ ਪੰਜਾਬ 'ਚ ਇਸ ਗੱਲ ਦਾ ਧਿਆਨ ਦਿੱਤਾ? ਜੇ ਸਾਡੇ ਆਪਾਂ ਪੈਂਤੀ ਪਰਸੈਂਟ ਲਾ ਲੈਂਦੇ ਜਾਂ ਤੀਹ ਲਾ ਲੈਂਦੇ ਹਾਂ, ਤੀਹ ਪਰਸੈਂਟ ਨਾਲ ਸੀਟਾਂ ਮੁਤਾਬਕ ਸਾਡੇ ਕਦੀ ਤੀਹ ਪਰਸੈਂਟ ਐਮ ਐਲ ਏ ਦਿੱਤੇ ਪੰਜਾਬ ਨੂੰ? ਦੱਸਿਆ ਜਾਵੇ ਜਿੰਨੀ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਕੀ ਤੀਹ ਪਰਸੈਂਟ ਐਮ ਐਲ ਏ ਹੈਗੇ ਨੇ ਇਹੋ ਜਿਹੜੇ ਐਸਸੀ ਦੇ ਵਿੱਚ ਆਉਂਦੇ ਹੋ ਜਾਂ ਬੀਸੀ 'ਚ ਆਉਂਦੇ ਹੋਣ? ਇਹ ਚੀਜ਼ਾਂ ਵੱਲ ਧਿਆਨ ਦੇਖਿਆ ਜਾਏ, ਪਿੱਛੇ ਨੂੰ ਜਾਈ ਜਾਵੇ ਤੇ ਹੋਰ ਬਹੁਤ ਕੁਝ ਉਲਝ ਜਾ ਜਾਂਦਾ। ਇਹ ਬੇਨਤੀਆਂ ਹੀ ਕਰਦੇ ਆ ਸਰਕਾਰਾਂ ਨੂੰ ਜਾਂ ਜਨਤਾ ਜਿਹੜੀ ਮੇਰੀ ਆਵਾਜ਼ ਸੁਣਦੀ ਹੋਵੇ, ਇਹ ਵੀ ਮੰਗਾਂ ਜ਼ਰੂਰੀ ਨੇ, ਚਾਹੇ ਹਰਿਆਣੇ 'ਚ ਹੋਏ ਚਾਹੇ ਪੰਜਾਬ 'ਚ ਹੋਏ, ਇਹ ਮੰਗਾਂ ਬਹੁਤ ਜ਼ਰੂਰੀ ਨੇ ਚੀਜ਼ਾਂ ਬਾਰੇ ਵੀ, ਕਿਉਂਕਿ ਇਹ ਸਾਡੇ ਨਾਲ ਰਿਲੇਟਡ ਨੇ, ਇਹ ਚੀਜ਼ਾਂ ਦੀ ਸਾਨੂੰ ਲੋੜ ਹੈ। ਇਹ
ਪਰ ਗੋਤਰਾ ਸਾਹਿਬ, ਇਸ ਮਾਮਲੇ ਦੇ ਵਿੱਚ ਇਹ ਮਾਮਲਾ ਬਹੁਤ ਹਾਈ ਪ੍ਰੋਫਾਈਲ ਹੋ ਗਿਆ। ਇਹਦੇ ਵਿੱਚ ਆਈਏਐਸ ਆਈਪੀਐਸ ਲੌਬੀ ਦੇ ਕੁਝ ਬਾਰਾਂ ਤੇਰਾਂ ਅਧਿਕਾਰੀ ਹੈਗੇ ਆ, ਸੇਵਾ ਮੁਕਤ ਤੇ ਸੇਵਾ ਅਧੀਨ। ਇਹ ਇਹ ਹੁਣ ਕਿੱਧਰ ਨੂੰ ਜਾਊਗਾ, ਸਵਾਲ ਇਹ ਖੜਦਾ ਪਿਆ, ਕਿਉਂਕਿ ਅਜੇ ਤੱਕ ਤਾਂ ਐਫ ਆਈ ਆਰ ਵੀ ਕਹਿੰਦੇ ਉਹ ਲੋੜ ਅਨੁਸਾਰ ਦਰਜ ਨਹੀਂ ਹੋਈ ਹੈਗੀ। ਕਿੱਧਰ ਨੂੰ ਦੇਖਦੇ ਹੋ ਫਿਰ ਇਹਨੂੰ?
ਇਹ ਇਹ ਲੋੜ ਅਨੁਸਾਰ ਉਹਨਾਂ ਨੇ ਆਫਟਰ ਆਲ ਉਹ ਵੀ ਸੀਨੀਅਰ ਆਈਏਐਸ ਅਫਸਰ, ਕੋਈ ਛੋਟਾ ਮੋਟਾ ਰੈਂਕ ਨਹੀਂ। ਔਰ ਫਿਰ ਤੁਸੀਂ ਕਹਿੰਦੇ ਵੀ ਜਿਹੜੇ ਜਿਹੜਾ ਉਹਨਾਂ ਦੀ ਵਾਈਫ ਜਿਹੜੇ ਨੇ ਸੀਨੀਅਰ ਆਈਏਐਸ ਅਫਸਰ ਨੇ, ਫਿਰ ਈਵਨ ਕਿ ਉਹ ਸੀਐਮ ਸਾਹਿਬ ਦੇ ਨਾਲ ਅਟੈਚ ਸੀ ਉਸ ਵੇਲੇ ਜਦੋਂ ਤੁਸੀਂ ਵੀ ਦੇਖਿਆ ਹੋਣਾ ਸਾਰੇ ਬਾਹਰ ਗਏ ਸੀ।
ਅਮਨੀਤ ਕੌਰ ਦੀ, ਅਮਨੀਤ ਜੀ ਦੀ ਗੱਲ ਕਰ
It means ਇਹ ਹੈ ਕਿ ਜਿਹੜੇ ਤੁਸੀਂ ਦੱਸਿਓ ਵੀ ਰਿਟਾਇਰਡ ਹੋ ਗਏ ਆਈਏਐਸ ਅਫਸਰ, ਉਹਨਾਂ ਦਾ ਵੀ ਉਸ ਬੰਦੇ ਨੇ ਨਾਂ ਲਿਖਿਆ। ਉਹ ਕਿਉਂ ਲਿਖਿਆ ਗਿਆ, ਉਹਨਾਂ ਨੇ ਕਿੰਨਾ ਕੁ ਹਰਾਸ ਕੀਤਾ, ਕਿੰਨੀ ਕੁ ਤੁਸੀਂ ਦੇਖੋ ਕਿ ਉਸ ਇੱਕ ਏਡੀਜੀਪੀ ਰੈਂਕ ਦਾ ਅਫਸਰ ਹੋਵੇ ਤੇ ਉਹਨੂੰ ਤੁਸੀਂ ਆਈਜੀ ਲਾ ਦਿੱਤਾ ਹੋਵੇ ਹੋਮਗਾਰਡ ਦੇ ਵਿੱਚ, ਕਿੱਡੀ ਵੱਡੀ ਇੱਕ ਸੀਨੀਅਰ ਪੋਸਟ ਏਡੀਜੀਪੀ ਦੀ ਛੱਡ ਕੇ ਤੇ ਉਹਨੂੰ ਕਿਤੇ ਹੋਰ ਲਾਇਆ। ਇਹਦਾ ਮਤਲਬ ਉਹਨਾਂ ਦੀ ਕੋਸ਼ਿਸ਼ ਇਹ ਬਣੀ ਪਈ ਸੀ ਪੂਰੀ ਵੀ ਇਸ ਬੰਦੇ ਦੇ ਪਹਿਲਾਂ ਉਹਦੇ ਗਨਮੈਨ ਤੇ ਕਹਿ ਦੇ ਇੱਕ ਪਰਚਾ ਦਵਾ ਦਰਦ ਕਰਤਾ ਗਨਮੈਨ ਦੇ ਵੀ ਇਹ ਜੀ ਢਾਈ ਲੱਖ ਰੁਪਈਆ ਗਨਮੈਨ, ਮਤਲਬ ਉਹ ਕੰਡੀ ਤੋਂ ਕੜੀ ਗਾਂਹ ਕਿੰਨੀ ਜੁੜਦੀ ਜਾਂਦੀ, ਕਿੱਥੇ ਤੱਕ ਪਹੁੰਚਦੀ ਹੈ। ਇਹ ਤੇ ਹੁਣ ਇਨਕੁਆਇਰੀ ਜਿਹੜੀ ਚੱਲ ਰਹੀ ਉਹਦੇ ਵਿੱਚ ਸਾਰਾ ਕੁਝ ਆਵੇ, ਪਰ ਇਨਕੁਆਇਰੀ ਕਰਨ ਵਾਲੇ ਵੀ ਤੇ ਉਹਨਾਂ ਦੇ ਆਪਣੇ ਹੋਣਗੇ। ਮੈਂ ਤੇ ਇੱਕ ਗੱਲ ਕਹਿਣਾ, ਜੇ ਮੇਰੀ ਆਵਾਜ਼ ਸੁਣਦੇ ਹੋਣ, ਚਾਹੇ ਭੈਣ ਜੀ ਆਵਾਜ਼ ਸੁਣਦੇ, ਉਹਨਾਂ ਦੀ ਵਾਈਫ ਆਵਾਜ਼ ਸੁਣਦੇ ਹੋਣ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਵੀ ਇਨਕੁਆਇਰੀ ਤੁਸੀਂ ਬਾਹਰੋਂ ਕਰਾਈ ਜਾਵੇ। ਮੈਂ ਕਹਿੰਦਾ ਜੋ ਬਾਹਰਲੇ ਚਾਹੇ ਸਟੇਟ ਚਾਹੇ ਪੰਜਾਬ ਦੇ ਵਿੱਚੋਂ ਕੋ ਦੋ ਤਿੰਨ ਸਟੇਟਾਂ ਦੇ ਬੰਦੇ ਲਏ ਜਾਣ ਇਨਕੁਆਇਰੀ ਦੇ ਵਿੱਚ, ਫਿਰ ਇਨਕੁਆਇਰੀ ਹੋਵੇ, ਫਿਰ ਇਹਦਾ ਜਿਹੜਾ ਸਾਫ਼ ਅਸਲੀ ਹਲਕੇ ਹੋਵੇ। ਕਿਉਂਕਿ ਜੇ ਪੰਜਾਬ 'ਚ ਹੋ ਗਈ ਤਾਂ ਸਰਕਾਰ ਦਾ ਰੋਜ਼ ਜ਼ੋਰ ਪੰਜਾਬ 'ਤੇ, ਜੇ ਹਰਿਆਣੇ 'ਚ ਹੋ ਗਈ ਉਹਦਾ ਜ਼ੋਰ ਪੰਜਾਬ। ਮੈਂ ਕਹਿੰਦਾ ਸਟੇਟਾਂ 'ਚ ਅਲੱਗ-ਅਲੱਗ ਮੈਂਬਰ ਲਾ ਲਓ ਤੁਸੀਂ ਜਿਹੜੇ ਇਨਕੁਆਇਰੀ ਕਰਨ, ਫਿਰ ਬੋਰਡ ਬਣਾਇਆ ਜਾ ਜਦ ਜੇ ਇਨਕੁਆਇਰੀ ਤੁਸੀਂ ਕਰਨੀ ਹੈ। ਪਰ ਮੇਰੇ ਹਿਸਾਬ ਨਾਲ ਇਨਕੁਆਇਰੀ ਤਾਂ ਬਣਦੀ ਜੇ ਕੋਈ ਗੱਲ ਗੱਲ ਤਾਂ ਸੁਸਾਈਡ ਨੋਟ 'ਚ ਸਾਰਾ ਕੁਝ ਤੇ ਉਹ ਲਿਖ ਗਏ ਨਾਲ ਵੀ ਆਹ ਗੱਲਬਾਤ ਇਨਕੁਆਇਰੀ ਤਾਂ ਬਣਦੀ ਨਹੀਂ ਹੈਗੀ ਕੋਈ ਨਾਲ। ਮੇਰੇ ਇਨਕੁਆਇਰੀ ਕਾਹਦੀ, ਸੁਸਾਈਡ ਨੋਟ ਲਿਖਿਆ, ਤੁਸੀਂ ਪਰਚਾ ਦੇ ਪਰਚਾ ਉਹਨਾਂ ਦਾ ਕਹਿਣ ਦਾ ਮਤਲਬ ਬਾਈ ਨੇਮ ਦਿਓ, ਤੁਸੀਂ ਬਾਈ ਨੇਮ ਦਿਓ। ਜੋ ਜੋ
ਪਰਚਾ ਹੀ ਨਾਲੇ ਐਫ ਆਈ ਆਰ ਹੈ, ਐਫ ਆਈ ਆਰ ਤਾਂ ਇਨਕੁਆਇਰੀ ਹੁੰਦੀ ਹੈ ਮੁੜ ਕੇ।
F I R mean first information report, ਜੋ ਤੁਸੀਂ ਲਗਾਓ, ਉਹਦੇ ਵਿੱਚ ਜੇ ਉਹਨਾਂ ਨੇ ਡਿਮਾਂਡ ਕੀਤੀ ਬਾਈ ਨੇਮ ਲਿਖੋ ਤਾਂ ਲਿਖੋ। ਤੁਸੀਂ ਬਾਅਦ ਦੇ ਵਿੱਚ ਇਨਕੁਆਇਰੀ 'ਚ ਕੱਢ ਦਿਓ, ਕਰਦੇ ਹੋ, ਉਹ ਬਾਅਦ ਦੀ ਗੱਲ। ਤੁਸੀਂ ਜੋ ਪਰਿਵਾਰ ਦੀ ਇਸ ਵੇਲੇ ਡਿਮਾਂਡ ਹੈ, ਆਫਟਰ ਆਲ ਉਹ ਡੀਜੀਪੀ ਰੈਂਕ ਹੈ, ਕੋਈ ਛੋਟਾ ਜਿਹਾ ਰੈਂਕ ਨਹੀਂ ਹੈਗਾ। ਫਿਰ ਉਹਦਾ ਪਰਿਵਾਰ ਵੀ ਆਫਟਰ ਆਲ ਸੀਨੀਅਰ ਆਈਏਐਸ ਅਫਸਰ ਹੈ। ਇਹੋ ਕੋਈ ਸਾਡੇ ਪੰਜਾਬ ਦੇ ਵਿੱਚ ਕੋਈ ਹੁੰਦਾ ਡੀਜੀਪੀ ਤੇ ਪਹਿਲੀ ਗੱਲ ਤੇ ਅੱਜ ਤੱਕ ਪਰਚਾ ਹੀ ਨਹੀਂ ਕਿਸੇ ਨੇ ਦੇਣਾ। ਜੇ ਕੋਈ ਥੱਲੇ ਵਾਲੇ ਮੁਲਾਜ਼ਮ ਸਾਡੇ ਕਿੰਨੇ ਮਰਦੇ ਨੇ, ਉਹ ਮੁੜ ਕੇ ਗੱਲ ਕਿੱਥੇ ਡਿੱਗਦੀ ਆ ਕੇ ਮੁੜ ਕੇ ਐਸਐਚਓ ਦੇ, ਯਾਰ ਐਸਐਚਓ ਦੇ ਪਰਚਾ ਦੇ ਦਿਓ ਜੀ, ਬਾਕੀ ਗੱਲ ਬਾਅਦ ਦੀ ਦੇਵਾਂ। ਜਿਸ ਤਰ੍ਹਾਂ ਸਾਡੇ ਜਲੰਧਰ 'ਚ ਹੀ ਹੋਇਆ, ਇੱਕ ਨੰਬਰ ਥਾਣੇ 'ਚ ਨਵਦੀਪ ਸਿੰਘ ਦੇ ਪਰਚਾ ਦਿੱਤਾ, ਉਹ ਠੱਗੀ ਕੋਈ ਮਾਰ ਜਾਂਦਾ, ਗੱਲ ਕਿਸੇ ਦੀ ਹੁੰਦੀ ਹੈ, ਫਸਾ ਦਿੰਦੇ ਐਸਐਚਓ ਆ ਕੇ, ਡਿੱਗਦੀ ਮੁੜ ਕੇ ਗੱਲ ਥੱਲੇ ਐਸਐਚਓ ਦੇ ਆ। ਪਰ ਇਹ ਤੇ ਦੇਖੋ ਕਿੱਡੀ ਵੱਡੀ ਗੱਲ ਹੋਈ ਹੈ ਵੀ ਗੱਡੀ 'ਚ। ਪਹਿਲੀ ਗੱਲ ਤੇ ਮੈਂ ਜਿੰਨੀ ਮੇਰੀ ਏਜ ਹੋਈ, ਇਸ ਏਜ ਦੇ ਵਿੱਚ ਮੈਂ ਅੱਜ ਤੱਕ ਕੋਈ ਐਡਾ ਸੀਨੀਅਰ ਅਫਸਰ ਸੁਸਾਈਡ ਕਰਦਾ ਹੀ ਨਹੀਂ ਦੇਖਿਆ। ਚਾਹੇ ਕੋਈ ਆਈਏਐਸ ਅਫਸਰ ਹੋਏ, ਚਾਹੇ ਕੋਈ ਆਈਪੀਐਸ ਅਫਸਰ ਹੋਏ, ਕੋਈ ਸੁਸਾਈਡ ਕਰਦਾ ਹੀ ਨਹੀਂ ਦੇਖਿਆ। ਕਿੰਨਾ ਕੁ ਸਿਰੋਂ ਉਸ ਅਫਸਰ ਦੇ ਪਾਣੀ ਲੰਘਿਆ ਹੋਗਾ ਜਿਹਨੇ ਸੁਸਾਈਡ ਕੀਤਾ। ਮੈਨੂੰ ਸੋਚ ਮੈਨੂੰ ਇਹ ਵੀ ਸੁਣਨ 'ਚ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਨੂੰ ਆਫਰ ਦੇਣ ਡਏ ਨੇ ਕਿ ਜਿੱਦਾਂ ਡੀਐਸਪੀ ਰੱਖ ਲਈ, ਮੈਨੂੰ ਇਹ ਵੀ ਸੁਣਨ 'ਚ ਮਿਲਿਆ। ਪਰ ਤੁਸੀਂ ਦੇਖੋ ਯਾਰ, ਇੱਕ ਬੱਚਾ ਆਈਪੀਐਸ ਦੀ ਸਟੱਡੀ ਕਰਦਾ, ਤਿਆਰੀ ਕਰਦਾ, ਉਹ ਪੀਪੀਐਸ ਆ ਜਾਏਗਾ ਜਾਂ ਐਚਪੀਐਸ 'ਚ ਰੱਖਿਆ ਜਾਏਗਾ, ਹਰਿਆਣਾ ਪੁਲਿਸ ਸਰਵਿਸ 'ਚ ਰੱਖਿਆ ਜਾਏਗਾ। ਉਹ ਉਹਨੂੰ ਤੁਸੀਂ ਉਹਦਾ ਮਰਾਲ ਡਾਊਨ ਨਾ ਕਰੋ, ਉਹਨੂੰ ਸਗੋਂ ਕਹੋ ਵੀ ਤੂੰ ਤਿਆਰੀ ਕਰ, ਜਿਹੜੀ ਗੱਲ ਹੈ ਜੇ ਤੈਨੂੰ ਉੱਥੇ ਪਰਸੈਂਟੇਜ ਤੇਰੀ ਸੀਟ ਦੇ ਦਾਂਗੇ। ਉਹ ਤੇ
ਜਾਂ ਤਾਂ ਜਾਂ ਤਾਂ ਇਹ ਗੱਲ ਐਂ ਤੋਰ ਲਈਏ ਕਿ ਗੱਲ ਨੂੰ ਦੱਬਣ ਵਾਸਤੇ ਕਹਿੰਦੇ ਕਿ ਚੱਲ ਕੁੜੀ ਨੂੰ ਡੀਐਸਪੀ ਬਣਾ ਦਿੰਦੇ ਆ।
ਮੈਂ ਕਹਿੰਦਾ ਜੇ ਸਰਕਾਰ ਨੇ ਦੂਜੇ ਪਾਸੇ ਤੁਰਨਾ, ਸਰਕਾਰ ਇਹ ਵੀ ਤਾਂ ਕਹਿ ਸਕਦੀ ਵੀ ਤੈਨੂੰ ਆਈਪੀਐਸ ਵਾਸਤੇ ਜਿਹੜੀ ਤੇਰੀ ਸਪੋਰਟ ਦੀ, ਤੇਰੀ ਹੈਲਪ ਦੀ ਲੋੜ ਆ, ਉਹ ਕਰਾਂਗੇ, ਨਾ ਕਿ ਤੈਨੂੰ ਡੀਐਸਪੀ ਡੀਐਸਪੀ ਭਰਤੀ ਕਰਾਂਗੇ। ਮਤਲਬ ਤੁਸੀਂ ਜ਼ਖਮਾਂ ਤੇ ਲੂਣ ਛਿੜਕਦੇ ਉਹਦਾ। ਇੱਥੋਂ ਤੇ ਇਹ ਹਿਸਾਬ ਯਾਰ ਤੁਸੀਂ ਜ਼ਖਮਾਂ ਤੇ ਲੂਣ ਸੁੱਟਦੇ ਹੋ, ਛਿੜਕਦੇ ਹੋ ਉਹਨਾਂ ਤੇ। ਤੁਸੀਂ ਇਹ ਗੱਲ ਕਹੋ ਵੀ ਤੂੰ ਆਈਪੀਐਸ ਵਾਸਤੇ ਬੜਾ ਤਿਆਰ ਹੋ, ਤੇਰੀ ਜਿਹੜੀ ਹੈਲਪ ਦੀ ਜ਼ਰੂਰਤ ਤੈਨੂੰ ਅਸੀਂ ਸਪੋਰਟ ਕਰਾਂਗੇ, ਤੈਨੂੰ ਐਕਸਟਰਾ ਸੀਟ ਦੇਵਾਂਗੇ, ਤੇ ਗੱਲ ਹੁੰਦੀ ਉਹ ਡੀਐਸਪੀ ਉਹ ਮੰਨ ਜਾਣਗੇ? ਡੀਐਸ ਮੈਂ ਨਹੀਂ ਕਹਿਣਾ, ਕਦੀ ਵੀ ਨਹੀਂ ਮੰਨਣਗੇ ਯਾਰ। ਆਈਏਐਸ ਅਫਸਰ, ਆਈਪੀਐਸ ਅਫਸਰ ਦੀ ਬੇਟੀ ਹੋਵੇ ਤੇ ਉਹ ਮੰਨ ਜਾਏ ਕਿ ਮੈਨੂੰ ਡੀ ਡੀਐਸਪੀ ਰੱਖ ਲਓ, ਕਦੀ ਵੀ ਨਹੀਂ ਹੋ ਸਕਦਾ ਗੱਲ। ਬਿਲਕੁਲ ਇਹ ਸਰਕਾਰ ਗਲਤ ਕੰਮ ਕਰ ਰਹੀ ਹੈ।
ਅੱਛਾ ਗੋਤਰਾ ਸਾਹਿਬ, ਤੁਸੀਂ ਅੰਤ ਵੱਲ ਆਉਂਦੇ ਆਉਂਦੇ ਮੈਂ ਜ਼ਿਕਰ ਕਰਨਾ ਚਾਹੁੰਦਾ, ਤੁਸੀਂ ਜਲੰਧਰ ਤੇ ਐਸਐਚਓ ਦਾ ਜ਼ਿਕਰ ਕੀਤਾ, ਇਹ ਦੋਵੇਂ ਚੀਜ਼ਾਂ ਤੋਂ ਮੈਨੂੰ ਇੱਕ ਗੱਲ ਯਾਦ ਆਉਂਦੀ ਆ। ਹਾਲ ਹੀ ਦੇ ਵਿੱਚ ਫਿਲੌਰ ਦੇ ਐਸਐਚਓ ਭੂਸ਼ਣ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਕੀ ਚੱਲਦਾ ਪਿਆ ਇਸ ਵੇਲੇ ਉਸ ਮਾਮਲੇ ਦੇ ਵਿੱਚ ਵੀ, ਉਹ ਵੀ ਜਾਣ ਲਈਏ।
ਉਹ ਜਿਹੜੀ ਗੱਲਬਾਤ ਤੁਸੀਂ ਸਾਰੀ ਸੁਣੀ, ਮੈਂ ਪਿੱਛੇ ਇੰਟਰਵਿਊ 'ਚ ਕਹੀ, ਉਹਦੇ ਬਾਰੇ ਇਨਕੁਆਇਰੀ ਚੱਲ ਰਹੀ ਹੈ। ਉਹ ਇਨਕੁਆਇਰੀ ਦੇ ਵਿੱਚ ਕੀ ਤੱਥ ਸਾਹਮਣੇ ਆਉਂਦੇ ਫੇਰ ਹੀ ਕੋਈ ਗੱਲਬਾਤ ਹੋਏਗੀ, ਕਿਉਂਕਿ ਜੋ ਮੌਕੇ ਦੇ ਸੀਨੀਅਰ ਅਫਸਰਾਂ ਦਾ ਜੋ ਉਹਨਾਂ ਦੇ ਹੱਕ ਬਣਦਾ ਸੀ, ਉਹਨਾਂ ਨੇ ਕਾਰਵਾਈ ਉਹਨੂੰ ਉੱਥੋਂ ਬਦਲ ਦਿੱਤਾ, ਸਸਪੈਂਡ ਉਹਨੂੰ ਕਰ ਦਿੱਤਾ, ਜੋ ਉਹਨਾਂ ਦੀ ਕਾਰਵਾਈ ਬਣਦੀ। ਹਾਂ, ਅਗਲੀ ਇਨਕੁਆਇਰੀ ਜੋ ਵਿੱਚ ਸਾਹਮਣੇ ਆਏਗਾ, ਉਹ ਇਨਕੁਆਇਰੀ ਅਫਸਰ ਜੋ ਵੀ ਨਿਯੁਕਤ ਕੀਤਾ ਜਾਏਗਾ, ਉਹਦੇ ਵਿੱਚ ਉਹ ਕਰਨਗੇ ਜੋ ਬਣਦਾ ਹੋਇਆ।
ਨਹੀਂ, ਉੱਦਾਂ ਇਸ ਇਹੋ ਜਿਹੇ ਮੈਟਰ ਦੇ ਵਿੱਚ ਜਿਵੇਂ ਇਨਕੁਆਇਰੀ ਚੱਲਦੀ ਪਈ ਆ ਜਾਂ ਜੋ ਸਬੂਤ ਅਜੇ ਤੱਕ ਦੇ ਸਾਹਮਣੇ ਆਏ ਆ, ਜੇ ਇਹ ਇਸੇ ਤਰ੍ਹਾਂ ਚੱਲਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ? ਕਾਨੂੰਨ ਕੀ ਕਹਿੰਦਾ ਜੀ?
ਕਾਨੂੰਨ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਗੱਲ ਚੱਲਦੀ ਵੀ ਹੈ। ਇੱਕ ਉਹ ਪਰਚੇ ਵਾਲੀ ਗੱਲਬਾਤ ਚੱਲਦੀ ਵੀ ਜਿਹੜੀ ਉਹ ਕੁੜੀ ਦਾ ਪਰਚਾ ਸੀ, ਇੱਕ ਇਸ ਨੂੰ ਦੂਜੀ ਰੰਗਤ ਵੀ ਦਿੱਤੀ ਜਾਂਦੀ ਵੀ ਇਹ ਕੁੜੀ ਨੂੰ ਬੋਲਣ ਵਾਸਤੇ ਕਿੰਨੇ। ਕੋਈ ਇਨਕੁਆਇਰੀ ਦਾ ਮਤਲਬ ਇਹੋ ਹੀ ਹੈ ਕਿ ਇਹਦੇ ਵਿੱਚ ਅਸਲ ਇਹ ਤੱਥ ਜਿਹੜੇ ਸਾਹਮਣੇ ਉਹ ਲਿਆਂਦੇ ਜਾਣ ਵੀ ਇਹ ਕਾਰਨ ਹੋਣ ਦਾ ਮੇਨ ਕਾਰਨ ਕੀ ਸੀ।
ਇਹ ਤੱਥ ਸਾਹਮਣੇ ਦੋ ਇੱਕ ਦੋ ਚਾਰ ਦਿਨ ਚ ਇਨਕੁਆਇਰੀ ਕੰਪਲੀਟ ਹੋ ਜਾਣੀ, ਆ ਜਾਣਗੇ ਸਾਹਮਣੇ, ਪਤਾ ਲੱਗ ਜੂਗਾ ਕੀ ਹੋਇਆ ਇਨਕੁਆਇਰੀ।
ਗੱਲ ਸਾਰੀ ਥਾਣੇ ਦੀ ਸੀਗੀ, ਥਾਣੇ 'ਚ ਸੱਦਦਾ ਸੀ ਜੇ, ਤੇ ਉੱਥੇ ਸੀਸੀਟੀਵੀ, ਹਰ ਵਾਰੀ ਸੀਸੀਟੀਵੀ ਕੈਮਰੇ ਰਹਿ ਜਾਂਦੇ ਆ ਗੋਤਰਾ ਸਾਹਿਬ।
ਮੈਂ ਕਿਹਾ ਜੇ ਉਹ ਸੱਦਦਾ ਸੀ ਇਨਕੁਆਇਰੀ ਵਾਸਤੇ, ਜੇ ਕਿਸੇ ਦੇ ਖਿਲਾਫ ਕੰਪਲੇਂਟ ਆਈ ਤੇ ਉੱਥੇ ਥਾਣੇ ਸੱਦਣਾ ਹੀ ਪੈਂਦਾ ਕਿਸੇ ਨੂੰ।
ਜੀ ਜੀ।
ਜੇ ਥਾਣੇ ਸੱਦਿਆ ਸੀ, ਉਹ ਸੀਸੀਟੀਵੀ ਕੈਮਰੇ 'ਚ ਤੁਸੀਂ ਦੇਖ ਸਕਦੇ ਵੀ ਉਹਦੀ ਜਿਹੜੀ ਫੁਟੇਜ ਕਢਾ ਕੇ ਵੀ ਕੀ ਇਸ ਬੀਬੀ ਨੂੰ ਕਿੱਥੇ ਤੱਕ ਪਹੁੰਚੀ ਸੀ। ਸੀਸੀਟੀਵੀ ਦੇ 'ਚ ਕੱਲੀ ਕੱਲੀ ਗੱਲ ਆ ਜਾਂਦੀ ਵੀ ਕਿੱਥੇ ਤੱਕ ਪਹੁੰਚੀ। ਉਹ ਕਹਿਣ ਤਾਂ ਹੀ ਹੈ ਨਾ ਮੈਂ ਥਾਣੇ ਬੁਲਾ ਲਿਆ ਜਾਂ ਉਹਦੇ ਕਮਰੇ 'ਚ ਬੁਲਾ ਲਿਆ। ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕਰੋ, ਉਹਦੇ ਵਿੱਚ ਇਨਕੁਆਇਰੀ ਅਫਸਰ ਦਾ ਇਨਕੁਆਇਰੀ ਇਹੋ ਕਰ ਰਹੇ ਨਾ ਵੀ ਕੀ ਕਿੱਥੇ ਤੱਕ ਗੱਲਬਾਤ ਹੋਈ ਹੈ, ਕੀ ਗੱਲਾਂ ਕਹਿਣ ਦੀਆਂ ਕਿ ਗੱਲ ਅਸਲੀਅਤ ਹੈ, ਇਹ ਸਾਰੀਆਂ ਸਾਹਮਣੇ ਆਉਣਗੀਆਂ।
ਇਹ ਵੀ ਇਹ ਵੀ ਕੋਈ ਗੱਲ ਕਰਦਾ ਹੈ, ਕਹਿੰਦੇ ਥਾਣੇ 'ਚ ਉਹਨੇ ਆਪਣਾ ਅਯਾਸ਼ੀ ਘਰ ਬਣਾਇਆ ਹੋਇਆ ਸੀ, ਐਵੇਂ ਅਲਾਉ ਹੁੰਦਾ ਹੈ ਕਿ ਕੋਈ ਵੱਖਰਾ ਕਮਰਾ ਬਣਾ ਲਓ?
ਇਹੋ ਜਿਹੀਆਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਰਬਲੀ ਕਹਿਣ ਵਾਲੀਆਂ ਗੱਲਾਂ, ਇਹੋ ਜਿਹੇ ਕੰਮ ਥਾਣੇ ਦੇ ਵਿੱਚ ਕੋਈ ਇਕੱਲਾ ਤੇ ਹੈ ਨਹੀਂ ਬੰਦਾ, ਜਾਂ ਐਸਐਚਓ ਇਕੱਲਾ ਤੇ ਨਹੀਂ ਰਹਿੰਦਾ। ਐਸਐਚਓ ਦੇ ਨਾਲ ਕਿੰਨੇ ਐਨਜੀਓ, ਘੱਟ ਤੋਂ ਘੱਟ ਮੈਂ ਜੇ ਲਾਈਏ ਤਾਂ ਕੋਈ ਸੱਤ ਅੱਠ ਦੇ ਐਨਜੀਓ ਥਾਣੇਦਾਰ ਹੋਣਗੇ, ਫਿਰ ਕੋਈ ਹੌਲਦਾਰ ਵੀ ਹੋਣਗੇ, ਕੋਈ ਸਿਪਾਹੀ ਹੋਣਗੇ। ਇਹ ਗੱਲਾਂ ਜਿਹੜੀਆਂ ਲੋਕਾਂ ਨੇ ਐਵੇਂ ਪੁਲਿਸ ਨੂੰ ਬਦਨਾਮ ਕਰਨ ਵਾਸਤੇ ਕਹੀਆਂ ਜਾ ਰਹੀਆਂ, ਜਿਹੜੀਆਂ ਕਿ ਬਿਲਕੁਲ ਨਿਹਾਇਤ ਹੀ ਨਿੰਦਣਯੋਗ ਗੱਲਾਂ ਕਹਾਂਗੇ। ਇਹ ਉਹ ਥਾਣੇ ਨੂੰ, ਇਹ ਸਾਰੀ punjab police ਨੂੰ ਹੀ ਆਪਾਂ ਕਹਿ ਦਿੰਦੇ ਹਾਂ, ਵਿੱਚੇ ਡੀਜੀਪੀ ਨੂੰ ਵੀ ਕਹਿ ਦਿੰਦੇ ਹਾਂ ਤੇ ਵਿੱਚੇ ਐਸਐਸਪੀ ਨੂੰ ਵੀ ਕਹਿ ਦਿੰਦੇ ਜਿਹੜੇ ਵੀ ਆ। ਇਹ ਤਾਂ ਫਿਰ ਸਾਰਿਆਂ ਦਾ ਹੀ ਢੁਕਦੀ ਹੈ, ਇਕੱਲੇ ਫਿਰ ਉਹ ਐਸਐਚਓ ਤੋਂ ਨਹੀਂ ਢੁਕਦੀ ਹੈ। ਇਹਨਾਂ ਚੀਜ਼ਾਂ ਨਾਲ ਸਾਰਾ ਧਿਆਨ ਲੋਕੀ ਐਵੇਂ ਪੁਲਿਸ ਨੂੰ ਜ਼ਿਆਦਾ ਗੁੰਮਰਾਹ ਕਰ ਰਹੇ, ਜੋ ਕਿ ਨਹੀਂ ਬਣਦਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ ਔਰ ਹੁਣ ਵੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਕੀ ਸਿਚੁਏਸ਼ਨ ਬਣਦੀ, ਕੀ ਸਥਿਤੀ ਬਣਦੀ ਹੈ, ਕਿੰਨਾ ਕੁ ਮਾਮਲਾ ਐਸਕੇਲੇਟ ਹੁੰਦਾ। ਇੱਕ ਮਾਮਲਾ ਤਾਂ ਆਲਰੇਡੀ ਨੈਸ਼ਨਲ ਲੈਵਲ ਦੇ ਉੱਤੇ ਪਹੁੰਚ ਚੁੱਕਿਆ ਹੈ, ਰਾਹੁਲ ਗਾਂਧੀ ਪਹੁੰਚ ਚੁੱਕੇ ਹੈ, ਮੁਲਾਕਾਤ ਕਰ ਚੁੱਕੇ ਹੈ, ਪਰ ਉਸ ਤੋਂ ਹਟ ਕੇ ਹੁਣ ਅੱਗੇ ਕੀ ਹੋਊਗਾ? ਔਰ ਵੱਡੀ ਗੱਲ ਕਿ ਜਲੰਧਰ ਦੇ ਇਸ ਮੈਟਰ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲਦਾ। ਅਜੇ ਤੱਕ ਪ੍ਰਸ਼ਾਸਨਿਕ ਪੱਧਰ ਦੀ ਕਾਰਵਾਈ ਹੋਈ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।